ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫੇਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਇਤਿਹਾਸਕ ਵੀਡੀਓ ਲੈ ਕੇ, ਇਤਿਹਾਸਿਕ ਕਿਤਾਬ ਦੀ। ਕਿਤਾਬ ਦਾ ਨਾਮ ਆ ਜੀ ਜੀਵਨ ਇਤਿਹਾਸ ਸਰਦਾਰ ਹਰੀ ਸਿੰਘ ਨਲੂਆ। ਇਹ ਕਿਤਾਬ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਜੀ ਵੱਲੋਂ ਲਿਖੀ ਗਈ ਹੈ। ਇਸ ਕਿਤਾਬ ਵਿੱਚ ਸਰਦਾਰ ਹਰੀ ਸਿੰਘ ਨਲੂਆ ਜੀ ਦੇ ਜਨਮ ਤੋਂ ਲੈ ਕੇ ਉਹਨਾਂ ਦੇ ਅੰਤਲੇ ਸਮੇਂ ਤੱਕ ਸਾਰਾ ਕੁਝ ਇਤਿਹਾਸ ਇਸ ਕਿਤਾਬ ਵਿੱਚ ਲਿਖਿਆ ਗਿਆ ਹੈ ਕਿ ਕਿੱਦਾਂ ਮਹਾਰਾਜਾ ਰਣਜੀਤ ਸਿੰਘ ਨੂੰ ਮਿਲੇ, ਕਿੱਦਾਂ ਉਹਨਾਂ ਨੇ ਜਰਨੈਲੀਆਂ ਮਾਨੀਆਂ, ਉਹਨਾਂ ਨੂੰ ਜਰਨੈਲੀਆਂ ਮਿਲੀਆਂ, ਕਿੱਦਾਂ ਉਹਨਾਂ ਸ਼ੇਰ ਨਾਲ ਹੱਥ ਨਾਲ ਸ਼ੇਰ ਦਾ ਸ਼ਿਕਾਰ ਕੀਤਾ, ਫਿਰ ਫੌਜ ਦੇ ਜਰਨੈਲ ਬਣੇ, ਲੜਾਈਆਂ ਲੜੀਆਂ, ਜੰਗਾਂ ਜਿੱਤੀਆਂ, ਅਫਗਾਨੀਆਂ ਨੂੰ ਭਾਜੜਾਂ ਪਾਈਆਂ, ਇੱਥੋਂ ਤੱਕ ਕਿ ਅਫਗਾਨੀਆਂ ਨੂੰ ਸਲਵਾਰਾਂ ਵੀ ਪਵਾਈਆਂ। ਤੇ ਅੱਜ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਏ ਹਾਂ। ਪਹਿਲੇ ਅਧਿਆਇ ਸੁਣਨ ਲਈ ਸਾਡੇ ਚੈਨਲ ਤੇ ਜਾ ਕੇ ਪਹਿਲੀਆਂ ਵੀਡੀਓ ਸੁਣ ਸਕਦੇ ਹੋ, ਲੜੀਵਾਰ ਇਤਿਹਾਸ ਨਾਲ ਜੁੜ ਸਕਦੇ ਹੋ। ਔਰ ਪਿਛਲੇ ਅਧਿਆਇ ਵਿੱਚ ਤੁਸੀਂ ਸੁਣਿਆ ਕਿ ਕਿੱਦਾਂ ਅਟਕ ਦਾ ਕਿਲ੍ਹਾ ਜਿੱਤਿਆ ਅਫਗਾਨਾਂ ਪਰ ਖਾਲਸੇ ਦੀ ਪਹਿਲੀ ਫਤਿਹ ਜਿਹੜੀ ਹੋਈ ਸੀ ਤੇ ਅਟਕ ਦੇ ਕਿਲ੍ਹੇ ਤੇ ਕਬਜ਼ਾ ਹੋਇਆ ਸੀ। ਮਹਾਰਾਜਾ ਰਣਜੀਤ ਸਿੰਘ ਨੇ ਆਪ ਆ ਕੇ ਵੇਖਿਆ ਸੀ ਤੇ ਹਰੀ ਸਿੰਘ ਨਲੂਆ ਜੀ ਨੇ ਪਹਿਲੀ ਇਹ ਜਿੱਤ ਜਿਹੜੀ ਅਫਗਾਨਾਂ ਤੇ ਹਾਸਲ ਕੀਤੀ ਸੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਭਾਰੀ ਜਗੀਰਾਂ, ਘੋੜੇ ਔਰ ਖਿਲਤਾਂ ਬਖਸ਼ੀਆਂ ਸਨ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਵੱਧ ਤੋਂ ਵੱਧ ਕਰਨਾ ਤਾਂ ਜੇ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ ਅਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਵੱਡੇ ਵਡੇਰਿਆਂ ਨੇ ਕੀ ਕੀ ਸ਼ਹਾਦਤਾਂ ਪਾਈਆਂ, ਕਿੱਦਾਂ ਸ਼ਹਾਦਤਾਂ ਪਾ ਕੇ ਜੰਗਾਂ ਯੁੱਧਾਂ ਜਿੱਤੇ ਅਤੇ ਖਾਲਸਾ ਰਾਜ ਦਾ ਝੰਡਾ ਕਾਇਮ ਕੀਤਾ। ਇਤਿਹਾਸ ਸ਼ੁਰੂ ਕਰਦੇ ਹਾਂ, ਅਗਲਾ ਅਧਿਆਇ ਸ਼ੁਰੂ ਕਰਦੇ ਹਾਂ। ਸੂਬਾ ਮੁਲਤਾਨ ਨੂੰ ਖਾਲਸਾ ਰਾਜ ਨਾਲ ਮਿਲਾਉਣਾ। ਲਓ ਜੀ, ਖਾਲਸਾ ਸਲਤਨਤ ਦੀ ਕਾਇਮੀ ਵਿੱਚ ਮੁਲਤਾਨ ਦੀ ਫਤਿਹ ਬੜੀ ਅਹਿਮੀਅਤ ਰੱਖਦੀ ਹੈ। ਭਾਵੇਂ ਨਵਾਬ ਮੁਜ਼ੱਫਰ ਖਾਨ ਨਾਲ ਪਹਿਲਾਂ ਵੀ ਕਈ ਵਾਰ ਜ਼ੋਰ ਅਜਮਾਈਆਂ ਹੋ ਚੁੱਕੀਆਂ ਸਨ, ਜਿਨ੍ਹਾਂ ਵਿੱਚ ਹਰ ਇੱਕ ਵਾਰੀ ਉਹ ਹਾਰ ਹੀ ਖਾਂਦਾ ਰਿਹਾ। ਹਰ ਵਾਰੀ ਨਵਾਂ ਅਹਿਦਨਾਮਾ ਲਿਖਿਆ ਜਾਂਦਾ ਸੀ, ਪਰ ਜਦੋਂ ਖਾਲਸਾ ਫੌਜਾਂ ਮੁਲਤਾਨ ਤੋਂ ਪਰਤ ਆਉਂਦੀਆਂ ਸਨ ਤਾਂ ਨਵਾਬ ਮੁੜ ਆਪਣੇ ਆਪ ਨੂੰ ਖੁਦ ਮੁਖਤਿਆਰ ਸਮਝਣ ਲੱਗ ਪੈਂਦਾ ਸੀ। ਸੰਨ 1802 ਤੋਂ 1818 ਤੱਕ 7 ਵਾਰੀ ਖਾਲਸਾ ਫੌਜ ਨੇ ਮੁਲਤਾਨ ਤੇ ਚੜ੍ਹਾਈ ਕੀਤੀ ਤੇ 7 ਵਾਰੀ ਨਵੇਂ ਅਹਿਦਨਾਮੇ ਲਿਖੇ ਗਏ। ਪਰ ਇਹ ਗੱਲ ਅਫਸੋਸ ਨਾਲ ਲਿਖਣੀ ਪੈਂਦੀ ਹੈ ਕਿ ਨਵਾਬ ਨੇ ਆਪਣੀਆਂ ਇਹਨਾਂ ਸੱਤਾਂ ਲਿਖਤਾਂ ਨੂੰ ਆਪ ਹੀ ਰੱਦ ਕਰ ਦਿੱਤਾ। ਇਹਨਾਂ 16 ਸਾਲਾਂ ਵਿੱਚ ਇੱਕ ਨਜ਼ੀਰ ਵੀ ਐਸੀ ਨਹੀਂ ਮਿਲਦੀ ਸੀ ਕਿ ਜਦ ਮੁਜ਼ੱਫਰ ਖਾਨ ਨੇ ਆਪਣੇ ਲਿਖੇ ਅਹਿਦਨਾਮੇ ਅਨੁਸਾਰ ਸਾਲਾਨਾ ਬਾਜਗੁਜ਼ਾਰੀ ਲਾਹੌਰ ਦੇ ਖਜ਼ਾਨੇ ਵਿੱਚ ਅਮਨ ਚੈਨ ਨਾਲ ਆਪਣੇ ਆਪ ਪਹੁੰਚਾਈ ਹੋਵੇ। ਲਗਭਗ ਹਰ ਵਾਰੀ ਫੌਜੀ ਦਬਾਅ ਨਾਲ ਹੀ ਬਾਜਗੁਜ਼ਾਰੀ ਵਸੂਲ ਹੁੰਦੀ ਸੀ।
ਪਰ ਵਾਰੇ ਜਾਈਏ ਮਹਾਰਾਜਾ ਰਣਜੀਤ ਸਿੰਘ ਦੇ ਹੌਸਲੇ ਤੇ ਨਵਾਬ ਮੁਲਤਾਨ ਦੀਆਂ ਇਹਨਾਂ ਭੁੱਲਾਂ ਦੇ ਹੁੰਦਿਆਂ ਵੀ ਉਹ ਮੁੜ ਮੁੜ ਉਸ ਨੂੰ ਮੁਲਤਾਨ ਦੀ ਹਕੂਮਤ ਬਖਸ਼ਦੇ ਰਹੇ। ਉਸ ਸਮੇਂ ਦੇ ਫੌਜੀ ਕੰਮਾਂ ਦੇ ਕਈ ਚੰਗੇ ਜਾਣੂ ਸਰਦਾਰਾਂ ਦੀ ਇਹ ਆਮ ਰਾਏ ਸੀ ਕਿ ਹਾਕਮ ਮੁਲਤਾਨ ਮਹਾਰਾਜਾ ਸਾਹਿਬ ਦੀ ਖੁੱਲ੍ਹ ਦਿਲੀ ਦਾ ਅਯੋਗ ਲਾਭ ਉਠਾ ਰਿਹਾ ਹੈ। ਛੇਕੜ ਸੰਨ 1818 ਈਸਵੀ ਦੇ ਆਰੰਭ ਹੁੰਦਿਆਂ ਹੀ ਇੱਕ ਭਾਰੀ ਫੌਜੀ ਦਰਬਾਰ ਕੀਤਾ ਗਿਆ, ਜਿਸ ਵਿੱਚ ਲਗਭਗ ਸਾਰੇ ਫੌਜੀ ਆਗੂ ਮੌਜੂਦ ਸਨ। ਇਸ ਸਮੇਂ ਹੋਰਨਾਂ ਕਈਆਂ ਕੰਮਾਂ ਦੇ ਨਾਲ ਮੁਲਤਾਨ ਦਾ ਮਾਮਲਾ ਵੀ ਵਿਚਾਰ ਲਈ ਦਰਬਾਰੀਆਂ ਦੇ ਸਾਹਮਣੇ ਪੇਸ਼ ਹੋਇਆ। ਬਹੁਤ ਸਾਰੀਆਂ ਲੰਮੀਆਂ ਵਿਚਾਰ ਅਤੇ ਨਵਾਬ ਮੁਜ਼ੱਫਰ ਖਾਨ ਦੇ ਪਿਛਲੇ ਰਵੱਈਏ ਨੂੰ ਅੱਖਾਂ ਅੱਗੇ ਰੱਖਦੇ ਹੋਏ ਸਰਬਸੰਮਤੀ ਨਾਲ ਪ੍ਰਵਾਨ ਹੋਇਆ ਕਿ ਨਿੱਤ ਨਿੱਤ ਦੀਆਂ ਮੁਹਿੰਮਾਂ ਭੇਜਣ ਨਾਲ ਸੈਂਕੜੇ ਰੱਬੀ ਬੰਦਿਆਂ ਅਤੇ ਲੱਖਾਂ ਰੁਪਏ ਦਾ ਅਕਾਰਨ ਨੁਕਸਾਨ ਹੁੰਦਾ ਹੈ। ਜੋ ਸੱਤ ਵਾਰੀ ਦੀਆਂ ਬਖਸ਼ਿਸ਼ਾਂ ਤੋਂ ਲਾਭ ਉਠਾ ਕੇ ਆਪਣਾ ਵਤੀਰਾ ਨਹੀਂ ਬਦਲ ਸਕਿਆ, ਉਹ ਉਸਨੇ ਅੱਗੇ ਵੀ ਕਦੇ ਨਹੀਂ ਸੁਧਰਨਾ। ਹੁਣ ਕੇਵਲ ਇੱਕੋ ਇੱਕ ਇਹ ਰਸਤਾ ਬਾਕੀ ਰਹਿ ਗਿਆ ਹੈ ਕਿ ਇੱਕੋ ਵਾਰੀ ਚੜ੍ਹਾਈ ਕਰਕੇ ਸੂਬਾ ਮੁਲਤਾਨ ਨੂੰ ਖਾਲਸਾ ਰਾਜ ਨਾਲ ਸਮਿਲਿਤ ਕਰ ਲਿਆ ਜਾਵੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੱਲੋਂ ਉੱਪਰ ਲਿਖੇ ਫੈਸਲੇ ਅਨੁਸਾਰ ਸਮੂਹ ਵੱਡੀਆਂ ਵੱਡੀਆਂ ਛਾਵਨੀਆਂ ਤੇ ਡੇਰਿਆਂ ਦੇ ਸਰਦਾਰਾਂ ਦੇ ਨਾਮ ਹੁਕਮ ਜਾਰੀ ਕਰ ਦਿੱਤੇ ਗਏ ਕਿ ਉਹ ਸਣੇ ਆਪੋ ਆਪਣੀਆਂ ਫੌਜਾਂ ਤੇ ਜੰਗੀ ਸਮਾਨ ਦੇ ਸ਼ਾਹਦਰੇ ਦੇ ਮੈਦਾਨ ਵਿੱਚ ਪਹੁੰਚ ਜਾਣ। ਇੱਧਰ ਮਹਾਰਾਜਾ ਸਾਹਿਬ ਆਪ ਵੀ ਤਿਆਰੀਆਂ ਵਿੱਚ ਲੱਗ ਗਏ। ਹੁਣ ਇੱਕ ਮਹੀਨੇ ਦੇ ਅੰਦਰ ਅੰਦਰ ਸਾਰੀਆਂ ਯੋਗ ਤਿਆਰੀਆਂ ਸੰਪੂਰਨ ਹੋ ਗਈਆਂ। ਇਸ ਸਮੇਂ ਰਸਦ ਰਸਾਨੀ ਅਤੇ ਘਾਹ ਫੂਸੇ ਦੇ ਇੰਨੇ ਬੜੇ ਜ਼ਖੀਰੇ ਇਕੱਤਰ ਕੀਤੇ ਗਏ ਸਨ ਕਿ ਇਸ ਤੋਂ ਪਹਿਲਾਂ ਕਿਸੇ ਮੁਹਿੰਮ ਲਈ ਇੰਨਾ ਜੰਗੀ ਸਮਾਨ ਇਕੱਠਾ ਨਹੀਂ ਸੀ ਕੀਤਾ ਗਿਆ। ਬਹੁਤੀ ਗਿਣਤੀ ਵਿੱਚ ਬੇੜੀਆਂ ਅਤੇ ਬੇੜੇ ਲਾਹੌਰ ਅਤੇ ਵਜ਼ੀਰਾਬਾਦ ਦੇ ਘਾਟਾਂ ਪਰ ਖੜ੍ਹੇ ਕੀਤੇ ਗਏ ਸਨ, ਤਾਂ ਕਿ ਦਰਿਆ ਰਾਵੀ ਅਤੇ ਚਨਾਬ ਦੇ ਰਾਹੀਂ ਰੋਜ਼ਾਨਾ ਨਵੀਂ ਤੋਂ ਨਵੀਂ ਸਹਾਇਤਾ ਮੁਲਤਾਨ ਵਿਖੇ ਪਹੁੰਚਦੀ ਰਹੇ। ਜਿਸ ਵਕਤ ਇਹ ਸਾਰੀਆਂ ਫੌਜਾਂ ਕੂਚ ਲਈ ਤਿਆਰ ਹੋ ਗਈਆਂ ਤਾਂ ਮਹਾਰਾਜਾ ਸਾਹਿਬ ਸਣੇ ਕੁਝ ਸਰਦਾਰਾਂ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਆ ਗਏ ਅਤੇ ਸ੍ਰੀ ਦਰਬਾਰ ਸਾਹਿਬ ਅਤੇ ਹੋਰ ਕਈ ਗੁਰਦੁਆਰਿਆਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 51 ਅਖੰਡ ਪਾਠਾਂ ਦੇ ਭੋਗ ਇੱਕੋ ਵਾਰ ਪਵਾਏ ਤੇ ਅੱਗੇ ਨੂੰ ਮੁਲਤਾਨ ਦੀ ਫਤਿਹ ਤੀਕ ਅਖੰਡ ਪਾਠਾਂ ਦਾ ਸਿਲਸਿਲਾ ਜਾਰੀ ਰੱਖਣ ਦਾ ਅਰਦਾਸਾ ਕਰਵਾਇਆ ਗਿਆ। ਇੱਥੋਂ ਬਰਕਤਾਂ ਪ੍ਰਾਪਤ ਕਰਕੇ ਮਹਾਰਾਜਾ ਸਾਹਿਬ ਲਾਹੌਰ ਨੂੰ ਪਰਤ ਆਏ। ਅਗਲੇ ਦਿਨ 30 ਜਨਵਰੀ ਸੰਨ 1818 ਦੀ ਸਵੇਰ ਨੂੰ ਧੌਂਸਿਆਂ ਨੂੰ ਚੋਟਾਂ ਲੱਗੀਆਂ ਤੇ ਮੁਲਤਾਨ ਵੱਲ ਫੌਜਾਂ ਨੇ ਕੂਚ ਕਰ ਦਿੱਤਾ। ਇਸ ਮੁਹਿੰਮ ਦੇ ਮੁੱਖ ਜ਼ਿੰਮੇਵਾਰ ਸ਼ਹਿਜ਼ਾਦਾ ਖੜਕ ਸਿੰਘ ਥਾਪੇ ਗਏ ਤੇ ਸਹਾਇਕ ਸਰਦਾਰ ਫਤਿਹ ਸਿੰਘ ਆਹਲੂਵਾਲੀਆ, ਦੀਵਾਨ ਚੰਦ, ਜ਼ਫਰ ਜੋਗ, ਸਰਦਾਰ ਧੰਨਾ ਸਿੰਘ ਮਲਵਈ, ਸਰਦਾਰ ਸ਼ਾਮ ਸਿੰਘ ਅਟਾਰੀ, ਸਰਦਾਰ ਹਰੀ ਸਿੰਘ ਨਲੂਆ ਅਤੇ ਹੋਰ ਬਹੁਤ ਸਾਰੇ ਸਿਰਕੱਢਵੇਂ ਸਰਦਾਰ ਮੁਕੱਰਰ ਹੋਏ।
ਜਿਨ੍ਹਾਂ ਦੇ ਤਹਿਤ ਵਿੱਚ 25,000 ਫੌਜਾਂ ਸਣੇ ਵੱਡੀਆਂ ਤੋਪਾਂ ਦੇ ਤੋਰੀਆਂ ਗਈਆਂ। ਇਸ ਸਮੇਂ ਮੁਲਤਾਨ ਦੇ ਪ੍ਰਸਿੱਧ ਬਲੀ ਥਲੀ ਰਸਤਿਆਂ ਤੋਂ ਛੂਟ ਜਲ ਪਾਣੀ ਰਾਹੀਂ ਰਾਵੀ ਤੇ ਚਨਾਬ ਦੇ ਵੀ ਫੌਜਾਂ ਅਤੇ ਰਸਦ ਰਸਾਨੀ ਲਈ ਵਰਤੇ ਗਏ। ਸਮਾਨ, ਜੰਗ ਅਤੇ ਖਾਣਾ ਦਾਣਾ ਆਦਿ ਭੇਜਣ ਦਾ ਕੰਮ ਸ਼ੇਰੇ ਪੰਜਾਬ ਨੇ ਆਪਣੇ ਹੱਥੀਂ ਰੱਖਿਆ। ਉਧਰ ਨਵਾਬ ਮੁਜ਼ੱਫਰ ਖਾਨ ਨੂੰ ਪਤਾ ਲੱਗਾ ਕਿ ਖਾਲਸਾ ਫੌਜਾਂ ਮੁਲਤਾਨ ਤੇ ਚੜ੍ਹਾਈ ਦੀਆਂ ਤਿਆਰੀਆਂ ਕਰ ਰਹੀਆਂ ਹਨ, ਤਦ ਉਸਨੇ ਨਾ ਦਿਨ ਦੇਖਿਆ ਤੇ ਨਾ ਰਾਤ, ਆਪਣੇ ਅੱਠਾਂ ਪੁੱਤਰਾਂ ਤੇ ਭਤੀਜਿਆਂ ਅਤੇ ਪੋਤਰਿਆਂ ਨੂੰ ਸਣੇ ਕਈ ਮੌਲਵੀਆਂ ਦੇ ਦੂਰ ਦੂਰ ਤੱਕ ਦੌੜਾ ਦਿੱਤਾ ਅਤੇ ਸਾਰੇ ਇਲਾਕੇ ਵਿੱਚ ਐਸਾ ਪੱਲੂ ਫੇਰਿਆ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਜਹਾਦ ਦੇ ਜੋਸ਼ ਵਿੱਚ ਮਤਵਾਲੇ ਕੀਤੇ ਹੋਏ ਗਾਜ਼ੀ ਨਵਾਬ ਦੇ ਝੰਡੇ ਹੇਠ ਆ ਇਕੱਠੇ ਹੋਏ। ਸਮਾਨੇ ਜੰਗ ਤੇ ਰਸਦ ਰਸਾਨੀ ਨਾਲ ਤਾਂ ਇਹ ਸਦਾ ਹੀ ਆਪਣਾ ਕਿਲ੍ਹਾ ਭਰਿਆ ਰੱਖਦਾ ਸੀ। ਹੋਰ ਜਿਹੜੀ ਕਮੀ ਬਾਕੀ ਸੀ, ਉਹ ਹੁਣ ਅਖੀਰੀ ਜ਼ੋਰ ਅਜ਼ਮਾਈ ਲਈ ਤਿਆਰ ਹੋ ਬੈਠਾ। ਇੱਧਰ ਖਾਲਸਾ ਫੌਜਾਂ ਨੂੰ ਸ਼ਹਿਜ਼ਾਦਾ ਖੜਕ ਸਿੰਘ ਨੇ ਤਿੰਨਾਂ ਭਾਗਾਂ ਵਿੱਚ ਵੰਡ ਦਿੱਤਾ। ਇਹਨਾਂ ਵਿੱਚੋਂ ਇੱਕ ਲਸ਼ਕਰ ਆਪਣੇ ਤੇ ਦੀਵਾਨ ਚੰਦ ਅਧੀਨ, ਦੂਜਾ ਭਾਗ ਹਰੀ ਸਿੰਘ ਨਲੂਏ ਦੀ ਤਹਿਤ ਵਿੱਚ ਅਤੇ ਤੀਜਾ ਜਥਾ ਸਰਦਾਰ ਫਤਿਹ ਸਿੰਘ, ਧੰਨਾ ਸਿੰਘ ਤੇ ਸਰਦਾਰ ਸ਼ਾਮ ਸਿੰਘ ਦੀ ਸੌਂਪਣੀ ਵਿੱਚ ਕੀਤਾ। ਸਰਦਾਰ ਫਤਿਹ ਸਿੰਘ ਦੇ ਦਸਤੇ ਨੇ ਜਾਂਦੇ ਹੋਏ ਰਸਤੇ ਵਿੱਚ ਕਾਨਗੜ੍ਹ ਦਾ ਕਿਲ੍ਹਾ ਥੋੜ੍ਹੀ ਜਿਹੀ ਲੜਾਈ ਨਾਲ ਫਤਿਹ ਕਰ ਲਿਆ। ਇਸੇ ਤਰ੍ਹਾਂ ਸਰਦਾਰ ਹਰੀ ਸਿੰਘ ਨਲੂਏ ਨੇ ਬੜੀ ਦਲੇਰੀ ਨਾਲ ਮੁਜ਼ੱਫਰਗੜ੍ਹ ਤੇ ਜਾ ਧਾਵਾ ਕੀਤਾ ਤੇ ਕਿਲ੍ਹਾਦਾਰ ਤੇ ਫੌਜ ਦੇ ਸੰਭਲਣ ਤੋਂ ਪਹਿਲਾਂ ਹੀ ਉਹਨਾਂ ਨੂੰ ਐਸਾ ਕਾਬੂ ਕੀਤਾ ਕਿ ਕਿਲ੍ਹਾ ਹਵਾਲੇ ਕਰਨ ਤੋਂ ਛੂਟ ਉਹਨਾਂ ਲਈ ਹੋਰ ਕੋਈ ਬਚਾਅ ਦੀ ਸੂਰਤ ਬਾਕੀ ਨਾ ਰਹੀ। ਹੁਣ ਮੁਲਤਾਨ ਪਹੁੰਚਣ ਸਮੇਂ ਖਾਲਸੇ ਦੇ ਇਹ ਤਿੰਨੇ ਲਸ਼ਕਰ ਮੁੜ ਇਕੱਠੇ ਹੋ ਗਏ। ਇਸ ਤਰ੍ਹਾਂ ਮੁਲਤਾਨ ਤੋਂ ਬਾਹਰ ਦੇ ਇਲਾਕੇ ਪਰ ਲਗਭਗ ਖਾਲਸੇ ਦਾ ਪੂਰਾ ਪੂਰਾ ਕਬਜ਼ਾ ਹੋ ਗਿਆ। ਇੱਥੇ ਇਹ ਗੱਲ ਦੱਸ ਦੇਣੀ ਜ਼ਰੂਰੀ ਹੈ ਕਿ ਖਾਲਸਾ ਜਦ ਲਾਹੌਰ ਤੋਂ ਕੂਚ ਕਰਨ ਲੱਗਾ ਸੀ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਸ਼ਹਿਜ਼ਾਦਾ ਖੜਕ ਸਿੰਘ ਤੇ ਹੋਰਨਾਂ ਸਰਦਾਰਾਂ ਨੂੰ ਫਤਿਹਯਾਬੀ ਲਈ ਅਸੀਸਾਂ ਦਿੰਦੇ ਹੋਏ ਇਸ ਗੱਲ ਦੀ ਖਾਸ ਪਕਿਆਈ ਕੀਤੀ ਸੀ ਕਿ ਪਹੁੰਚ ਕੇ ਲੜਾਈ ਤੋਂ ਪਹਿਲਾਂ ਮੇਲ ਦੀ ਕੋਸ਼ਿਸ਼ ਕਰਨੀ ਅਤੇ ਜੇ ਨਵਾਬ ਮੰਨ ਜਾਏ ਤਾਂ ਉਸ ਨੂੰ ਉਸ ਦੀ ਮੰਗ ਅਨੁਸਾਰ ਜਗੀਰ ਆਦਿ ਦੇ ਕੇ ਉਸ ਨੂੰ ਜੰਗ ਦਾ ਮੌਕਾ ਨਾ ਦੇਣਾ, ਤਾਂ ਕਿ ਹਜ਼ਾਰਾਂ ਜਾਨਾਂ ਦਾ ਨੁਕਸਾਨ ਨਾ ਹੋਣਾ ਪਏ। ਜੇ ਚਾਰੇ ਬੰਨੇ ਮਿਲਾਪ ਦਾ ਕੋਈ ਰਾਹ ਬਾਕੀ ਨਾ ਰਹੇ ਤਦ ਇਸ ਗੱਲ ਦਾ ਖਾਸ ਧਿਆਨ ਰੱਖਣਾ ਤੇ ਐਸਾ ਤਰੀਕਾ ਵਰਤਣਾ ਜਿਸ ਨਾਲ ਘੱਟੋ ਘੱਟ ਜਾਨਾਂ ਦਾ ਨੁਕਸਾਨ ਹੋ ਕੇ ਮੁਹਿੰਮ ਸਿਰੇ ਚੜ੍ਹ ਜਾਵੇ। ਸੋ ਸ਼ੇਰੇ ਪੰਜਾਬ ਦੇ ਇਸ ਹੁਕਮ ਅਨੁਸਾਰ ਸ਼ਹਿਜ਼ਾਦਾ ਖੜਕ ਸਿੰਘ ਮੁਲਤਾਨ ਪਹੁੰਚਦਿਆਂ ਹੀ ਖਲੀਫਾ ਨੂਰਦੀਨ ਤੇ ਮੌਲਾਨਾ ਮਿਰਜ਼ਾ ਹੁਸੈਨ ਹਿੰਦੁਸਤਾਨੀ ਤੇ ਦੀਵਾਨ ਮੋਤੀ ਰਾਮ ਨੂੰ ਨਵਾਬ ਮੁਜ਼ੱਫਰ ਖਾਨ ਕੋਲ ਭੇਜਿਆ ਅਤੇ ਮਹਾਰਾਜਾ ਸਾਹਿਬ ਵੱਲੋਂ ਵੱਡੀ ਜਗੀਰ ਦੇਣੀ ਦੱਸੀ ਗਈ ਅਤੇ ਅੱਗੇ ਨੂੰ ਆਰਾਮ ਨਾਲ ਜੀਵਨ ਬਿਤਾਉਣ ਲਈ ਸਮਝਾਉਣ ਦਾ ਬਹੁਤ ਯਤਨ ਕੀਤਾ ਗਿਆ, ਪਰ ਨਵਾਬ ਸਾਹਿਬ ਨੇ ਗਾਜ਼ੀਆਂ ਦੀ ਸਹਾਇਤਾ ਅਤੇ ਆਪਣੇ ਕਿਲ੍ਹਿਆਂ ਦੀ ਪਕਿਆਈ ਦੇ ਭਰੋਸੇ ਤੇ ਘਮੰਡ ਦੇ ਕਾਰਨ ਸੁਲਹ ਸਫਾਈ ਵਾਲੀ ਗੱਲ ਇੱਕ ਵੀ ਨਾ ਮੰਨੀ ਅਤੇ ਕਹਿਣ ਲੱਗਾ ਕਿ ਹੁਣ ਫੈਸਲਾ ਤਲਵਾਰ ਦੀ ਧਾਰ ਕਰੇਗੀ। ਨਵਾਬ ਦਾ ਇਹ ਜਵਾਬ ਉਸ ਦੀ ਰਾਜਸੀ ਕਬਰ ਬਣਿਆ। ਸ਼ਾਇਦ ਉਸ ਦਾ ਇਹ ਖਿਆਲ ਸੀ ਕਿ ਅੱਗੇ ਦੀ ਤਰ੍ਹਾਂ ਐਤਕੀਂ ਵੀ ਪੁਰਾਣਾ ਅਹਿਦਨਾਮਾ ਨਵਾਂ ਕੀਤਾ ਜਾਏਗਾ ਅਤੇ ਨਜ਼ਰਾਨਾ ਆਦਿ ਦੇ ਕੇ ਸਮਾਂ ਟਲ ਜਾਏਗਾ, ਪਰ ਇਸ ਵਾਰੀ ਨਵਾਬ ਦਾ ਇਹ ਖਿਆਲ ਠੀਕ ਨਹੀਂ ਸੀ, ਕਿਉਂਕਿ ਐਤਕੀਂ ਅਹਿਦਨਾਮਾ ਕਿਸੇ ਨਵਾਂ ਨਾ ਸੀ ਕਰਨਾ। ਜਦ ਹਰ ਇੱਕ ਪਹਿਲੂ ਤੋਂ ਨਵਾਬ ਨੂੰ ਸਮਝਾਉਣ ਵਿੱਚ ਅਸਫਲਤਾ ਦੀ ਕੋਈ ਆਸ ਬਾਕੀ ਨਾ ਰਹੀ ਤਾਂ ਛੇਕੜ ਲਾਚਾਰ ਹੋ ਕੇ ਲੜਾਈ ਛੇੜਨੀ ਪਈ। 5 ਫਰਵਰੀ ਦੇ ਦਿਨ ਪਹੁ ਫੁੱਟਣ ਤੋਂ ਪਹਿਲਾਂ ਹੀ ਤੋਪਾਂ ਦੇ ਮੂੰਹ ਮੁਲਤਾਨ ਸ਼ਹਿਰ ਵੱਲ ਮੋੜ ਦਿੱਤੇ ਗਏ। ਬਸ ਹੁਣ ਕੀ ਸੀ, ਲੱਗੇ ਧੂੰਆਂ ਧਾਰ ਗੋਲੇ ਫਟਣ। ਬਹਾਦਰ ਨਵਾਬ ਮੁਜ਼ੱਫਰ ਖਾਨ ਨੇ ਵੀ ਤੋਪਾਂ ਦਾ ਜਵਾਬ ਤੋਪਾਂ ਨਾਲ ਦਿੱਤਾ। ਇਸ ਤਰ੍ਹਾਂ ਸਾਰਾ ਦਿਨ ਦੋਵਾਂ ਧਿਰਾਂ ਵੱਲੋਂ ਐਸੀ ਭਿਆਨਕ ਗੋਲਾਬਾਰੀ ਹੋਈ ਕਿ ਧਰਤ ਆਕਾਸ਼ ਗੂੰਜ ਉੱਠੇ। ਰਾਤ ਤੋਂ ਪਹਿਲਾਂ ਸ਼ਹਿਰ ਦੀ ਫਸੀਲ ਵਿੱਚ ਦੋ ਥਾਵਾਂ ਤੇ ਪਾੜ ਪੈ ਗਏ, ਪਰ ਨਵਾਬ ਦੇ ਜੋਸ਼ੀਲੇ ਪੁੱਤਰਾਂ ਤੇ ਗਾਜ਼ੀਆਂ ਨੇ ਉਹਨਾਂ ਵਿੱਚ ਰੇਤ ਨਾਲ ਭਰੀਆਂ ਬੋਰੀਆਂ ਪੂਰ ਕੇ ਸ਼ਗਾਫ ਬੰਦ ਕਰ ਦਿੱਤੇ। ਇਸ ਤਰ੍ਹਾਂ 3 ਦਿਨ ਤੱਕ ਇਹ ਸਿਲਸਿਲਾ ਜਾਰੀ ਰਿਹਾ। ਛੇਕੜ ਚੌਥੇ ਦਿਨ ਕਰੜੀ ਗੋਲਾਬਾਰੀ ਨਾਲ ਸ਼ਹਿਰ ਦਾ ਲਾਹੌਰੀ ਦਰਵਾਜ਼ਾ ਟੁੱਟ ਗਿਆ। ਉੱਪਰੋਂ ਖਾਲਸਾ ਫੌਜ ਦੇ ਸਰਦਾਰ ਹਰੀ ਸਿੰਘ ਦੀ ਤਹਿਤ ਵਿੱਚ ਇੱਕ ਇਕਾਇਕ ਇੰਨੀ ਤੇਜ਼ੀ ਨਾਲ ਹੱਲਾ ਬੋਲਿਆ ਕਿ ਨਵਾਬ ਦੀ ਫੌਜ ਇਸ ਨੂੰ ਰੋਕ ਨਾ ਸਕੀ। ਖਾਲਸਾ ਧਾਹ ਕੇ ਸ਼ਹਿਰ ਵਿੱਚ ਜਾ ਵੜਿਆ। ਇੱਥੇ ਡਾਢੀ ਹੱਥੋਂ ਹੱਥ ਤਲਵਾਰ ਚੱਲੀ, ਜਿਸ ਵਿੱਚ ਖਾਲਸੇ ਦੀ ਫਤਿਹ ਹੋਈ ਤੇ ਸਾਰੇ ਸ਼ਹਿਰ ਤੇ ਖਾਲਸੇ ਦਾ ਕਬਜ਼ਾ ਹੋ ਗਿਆ। ਨਵਾਬ ਮੁਜ਼ੱਫਰ ਖਾਨ ਨੇ ਜਦ ਸ਼ਹਿਰ ਨੂੰ ਆਪਣੇ ਹੱਥੋਂ ਜਾਂਦਾ ਦੇਖਿਆ ਤਾਂ ਬੜੀ ਤੇਜ਼ੀ ਨਾਲ ਮੈਦਾਨ ਵਿੱਚ ਆ ਗਿਆ ਤੇ ਆਪਣੀ ਨੱਸੀ ਜਾਂਦੀ ਫੌਜ ਦੇ ਗਾਜ਼ੀਆਂ ਨੂੰ ਮੁੜ ਹੌਸਲਾ ਦਵਾ ਕੇ ਮੁਲਤਾਨ ਦੇ ਪ੍ਰਸਿੱਧ ਮਜ਼ਬੂਤ ਕਿਲ੍ਹੇ ਵਿੱਚ ਆ ਵੜਿਆ ਤੇ ਕਿਲ੍ਹੇ ਵਿੱਚ ਬੰਦ ਹੋ ਬੈਠਾ। ਇਹ ਗੱਲ 8 ਫਰਵਰੀ ਦੀ ਹੈ। ਸ਼ਹਿਰ ਦੀ ਫਤਿਹ ਦੇ ਉਪਰੰਤ ਸਾਰੇ ਸਰਦਾਰਾਂ ਦਾ ਇਕੱਠ ਹੋਇਆ। ਕਿਲ੍ਹੇ ਨੂੰ ਛੇਤੀ ਫਤਿਹ ਕਰਨ ਲਈ ਵਿਚਾਰਾਂ ਹੁੰਦੀਆਂ ਰਹੀਆਂ। ਛੇਕੜ ਇਹ ਫੈਸਲਾ ਹੋਇਆ ਕਿ ਕਿਲ੍ਹੇ ਨੂੰ ਐਸਾ ਕਰੜਾ ਘੇਰਾ ਪਾਇਆ ਜਾਏ ਕਿ ਬਾਹਰਲੇ ਸੰਸਾਰ ਨਾਲੋਂ ਕਿਲ੍ਹੇ ਦਾ ਮੂਲੋਂ ਸੰਬੰਧ ਟੁੱਟ ਜਾਏ। ਨਾਲ ਹੀ ਇਸ ਘੇਰੇ ਨੂੰ ਇਸ ਵਕਤ ਤੱਕ ਲੰਮਾ ਕੀਤਾ ਜਾਏ ਜਦ ਤੀਕ ਕਿਲ੍ਹੇ ਦੀਆਂ ਫੌਜਾਂ ਰਸਦ ਰਸਾਨੀ ਆਦਿ ਦੀ ਕਮੀ ਤੋਂ ਅੱਕ ਕੇ ਆਪਣੇ ਆਪ ਦਰਵਾਜ਼ੇ ਨਾ ਖੋਲ੍ਹ ਦੇਣ। ਸੋ ਇਸ ਤਰ੍ਹਾਂ ਕਿਲ੍ਹੇ ਨੂੰ ਘੇਰੇ ਵਿੱਚ ਰੱਖ ਲਿਆ ਗਿਆ। ਪਰ ਨਵਾਬ ਮੁਜ਼ੱਫਰ ਖਾਨ ਬੜਾ ਸਿਆਣਾ ਫੌਜਦਾਰ ਸੀ। ਉਸਨੇ ਕਿਲ੍ਹੇ ਦੇ ਅੰਦਰ ਇੰਨੇ ਦਾਣੇ, ਫੱਕੇ ਆਦਿ ਦੇ ਜ਼ਖੀਰੇ ਇਕੱਠੇ ਕਰ ਰੱਖੇ ਸਨ, ਜਿਨ੍ਹਾਂ ਨਾਲ ਇੱਕ ਸਾਲ ਤੱਕ ਕਾਫੀ ਨਿਰਬਾਹ ਹੋ ਸਕਦਾ ਸੀ। ਹਾਂ, ਆਰੰਭ ਵਿੱਚ ਪਾਣੀ ਵੱਲੋਂ ਕੁਝ ਤੰਗੀ ਮਾਲੂਮ ਹੋਈ ਸੀ, ਕਿਉਂਕਿ ਸਾਰਾ ਦਿਨ ਮਨੁੱਖਾਂ ਅਤੇ ਪਸ਼ੂਆਂ ਲਈ ਅੰਦਰਲੇ ਖੂਹ ਵਿੱਚੋਂ ਪਾਣੀ ਕੱਢਣ ਨਾਲ ਅੱਧੇ ਦਿਨ ਦੇ ਉਪਰੰਤ ਪਾਣੀ ਗੰਧਲਾ ਹੋ ਜਾਂਦਾ ਸੀ। ਪਰ ਇਸ ਦਾ ਇਲਾਜ ਨਵਾਬ ਨੇ ਬਹੁਤ ਛੇਤੀ ਇਸ ਤਰ੍ਹਾਂ ਕਰ ਲਿਆ ਕਿ ਚਾਰ ਨਵੇਂ ਵੱਡੇ ਖੂਹ ਹੋਰ ਕਿਲ੍ਹੇ ਵਿੱਚ ਪਟਵਾ ਲਏ, ਜਿਨ੍ਹਾਂ ਨਾਲ ਇਹ ਔਂਕੜ ਵੀ ਦੂਰ ਹੋ ਗਈ। ਗੋਲੀ ਬਰੂਦ ਵੱਲੋਂ ਤਾਂ ਕੋਈ ਚਿੰਤਾ ਹੈ ਹੀ ਨਾ ਸੀ, ਕਿਉਂਕਿ ਇਸ ਦੇ ਕਈ ਮੈਗਜ਼ੀਨ ਐਸੇ ਸਮੇਂ ਲਈ ਭਰੇ ਪਏ ਸਨ ਸੋ ਨਵਾਬ ਹਰ ਗੱਲ ਤੋਂ ਨਿਸ਼ਚਿੰਤ ਹੋ ਕੇ ਕਿਲ੍ਹੇ ਦੇ ਅੰਦਰ ਆਕੀ ਹੋ ਬੈਠਾ। ਇਸ ਤਰ੍ਹਾਂ ਮੁਹਾਸਰਾ ਕੀਤੇ ਲਗਭਗ 3 ਮਹੀਨੇ ਗੁਜ਼ਰ ਗਏ। ਇਸ ਸਮੇਂ ਵਿੱਚ ਕਈ ਵਾਰੀ ਕਿਲ੍ਹੇ ਪਰ ਸਾਰਾ ਸਾਰਾ ਦਿਨ ਤੋਪਾਂ ਨਾਲ ਗੋਲਿਆਂ ਦਾ ਮੀਂਹ ਵਸਾਇਆ ਜਾਂਦਾ ਰਿਹਾ। ਕਈ ਵਾਰੀ ਦਰਵਾਜ਼ਿਆਂ ਤੇ ਮਸਤ ਹਾਥੀ ਦੌੜਾਏ ਗਏ, ਪਰ ਕਿਲ੍ਹੇ ਤੇ ਕੋਈ ਲੰਮਾ ਅਸਰ ਨਾ ਹੋਇਆ, ਜਿਸ ਕਰਕੇ ਕਿਲ੍ਹੇ ਤੇ ਛੇਤੀ ਫਤਿਹ ਹੋ ਜਾਣ ਦੀ ਕੋਈ ਆਸ ਨਾ ਸੀ, ਨਾ ਹੋ ਸਕਦੀ। ਹੁਣ ਉਧਰੋਂ ਗਰਮੀ ਦੀ ਰੁੱਤ ਆ ਗਈ। ਅੱਗੋਂ ਗਰਮੀ ਵੀ ਮੁਲਤਾਨ ਦੀ, ਜਿਹੜੀ ਆਪਣੀ ਨਜ਼ੀਰ ਆਪ ਹੀ ਹੁੰਦੀ ਹੈ। ਇਸ ਦਾ ਭੈੜਾ ਅਸਰ ਇਹ ਹੋਇਆ ਕਿ ਫੌਜ ਦੇ ਕਿਸੇ ਕਿਸੇ ਡੇਰੇ ਵਿੱਚ ਡਾਕੀ ਹੈਜ਼ੇ ਦੀ ਬਿਮਾਰੀ ਦੀ ਸ਼ਿਕਾਇਤ ਸ਼ੁਰੂ ਹੋ ਗਈ। ਇਹ ਸਾਰੇ ਹਾਲ ਰੋਜ਼ਾਨਾ ਸ਼ੇਰੇ ਪੰਜਾਬ ਨੂੰ ਭੇਜੇ ਜਾਂਦੇ ਸਨ। ਮਹਾਰਾਜਾ ਸਾਹਿਬ ਨੇ ਜਦ ਇਹ ਨਾਜ਼ੁਕ ਹਾਲਤ ਸੁਣੀ ਤਾਂ ਬੜੇ ਚਿੰਤਾਤੁਰ ਹੋਏ। ਸ਼ੇਰੇ ਪੰਜਾਬ ਦਾ ਇਹ ਆਮ ਨਿਯਮ ਸੀ ਕਿ ਉਸ ਪਰ ਜਦ ਕੋਈ ਔਂਕੜ ਬਣਦੀ ਤਾਂ ਆਪ ਜੀ ਸਦਾ ਸ੍ਰੀ ਅੰਮ੍ਰਿਤਸਰ ਜੀ ਪਹੁੰਚਿਆ ਕਰਦੇ ਅਤੇ ਸਤਿਗੁਰ ਰਾਮਦਾਸ ਜੀ ਮਹਾਰਾਜ ਦੇ ਦੁਆਰੇ, ਜੋ ਨਿਮਾਣਿਆਂ ਦਾ ਮਾਣ ਤੇ ਨਿਤਾਣਿਆਂ ਦੇ ਤਾਣ ਦੀ ਥਾਂ ਹੈ, ਅਰਦਾਸਾਂ ਸੁਧਾਉਂਦੇ, ਜਿਸ ਤੇ ਕਠਨ ਤੋਂ ਕਠਨ ਮੁਸ਼ਕਲਾਂ ਵੀ ਆਸਾਨ ਹੋ ਜਾਂਦੀਆਂ ਸਨ। ਸੋ ਮਹਾਰਾਜਾ ਸਾਹਿਬ ਨੇ ਇਸ ਸਮੇਂ ਵੀ ਸ੍ਰੀ ਦਰਬਾਰ ਸਾਹਿਬ ਜੀ ਵਿਖੇ ਪਹੁੰਚੇ ਅਤੇ ਅਰਦਾਸਾਂ ਸਦਵਾਇਆ। ਬਾਬਾ ਫੂਲਾ ਸਿੰਘ ਦਾ ਮੁਲਤਾਨ ਦੀ ਲੜਾਈ ਵਿੱਚ ਸ਼ਾਮਲ ਹੋਣਾ। ਇੱਥੋਂ ਹੋ ਕੇ ਆਪ ਅਕਾਲੀਆਂ ਦੀ ਛਾਉਣੀ ਪੁੱਜੇ ਅਤੇ ਅਕਾਲੀ ਫੂਲਾ ਸਿੰਘ ਜੀ ਨੂੰ, ਜੋ ਥੋੜ੍ਹੇ ਦਿਨ ਹੋਏ ਅਟਕ ਦੇ ਇਲਾਕੇ ਦੀ ਸੁਧਾਈ ਕਰਕੇ ਵਾਪਸ ਆਏ ਸਨ, ਮਿਲ ਕੇ ਮੁਲਤਾਨ ਦੀਆਂ ਸਾਰੀਆਂ ਔਂਕੜਾਂ ਦੱਸੀਆਂ। ਇਹ ਕਦ ਹੋ ਸਕਦਾ ਸੀ ਕਿ ਬਹਾਦਰ ਅਕਾਲੀ ਫੂਲਾ ਸਿੰਘ ਖਾਲਸੇ ਦੀ ਪੱਤ ਨੂੰ ਖਤਰੇ ਵਿੱਚ ਪਈ ਹੋਈ ਸੁਣ ਕੇ ਆਰਾਮ ਨਾਲ ਬੈਠ ਰਹਿੰਦਾ। ਕਹਿੰਦੇ ਹਨ ਕਿ ਅਕਾਲੀ ਜੀ ਦਾ ਕੌਮੀ ਪਿਆਰ ਨਾਲ ਨਕਾ ਨੱਕ ਭਰਪੂਰ ਦਿਲ ਮਹਾਰਾਜਾ ਸਾਹਿਬ ਦੇ ਮੂੰਹ ਤੋਂ ਮੁਲਤਾਨ ਦੇ ਹਾਲ ਸੁਣ ਕੇ ਉਛਲ ਪਿਆ ਤੇ ਆਪ ਨੇ ਉਸ ਵੇਲੇ ਇਸ ਜੰਗ ਵਿੱਚ ਸ਼ਾਮਲ ਹੋਣ ਲਈ ਸ਼ੇਰੇ ਪੰਜਾਬ ਤੋਂ ਆਗਿਆ ਮੰਗੀ। ਮਹਾਰਾਜਾ ਸਾਹਿਬ ਨੇ ਅਤਿ ਪਿਆਰ ਨਾਲ ਅਕਾਲੀ ਜੀ ਦੀ ਸਹਾਇਤਾ ਦੀ ਯੋਗ ਸ਼ਲਾਘਾ ਕੀਤੀ ਤੇ ਉਹਨਾਂ ਨੂੰ ਜੰਗ ਵਿੱਚ ਜਾਣ ਦੀ ਆਗਿਆ ਦੇ ਦਿੱਤੀ। ਅਗਲੇ ਦਿਨ 23 ਮਈ ਸੰਨ 1818 ਈਸਵੀ ਨੂੰ ਆਪਣਾ ਬਲਵਾਨ ਸ਼ਹੀਦਾਂ ਦਾ ਜਥਾ ਲੈ ਕੇ ਮੁਲਤਾਨ ਵੱਲ ਕੂਚ ਕਰ ਦਿੱਤਾ। ਇਸ ਜਥੇ ਦੇ ਮੁਲਤਾਨ ਪਹੁੰਚਣ ਦਾ ਮਹਾਰਾਜਾ ਸਾਹਿਬ ਨੇ ਦਰਿਆ ਰਾਵੀ ਦੇ ਰਸਤੇ ਪ੍ਰਬੰਧ ਕਰਵਾ ਦਿੱਤਾ।
ਇਹ ਜਦ ਮੁਲਤਾਨ ਪੁੱਜੇ ਤਾਂ ਉਸੇ ਦਿਨ ਹੀ ਜਗਤ ਪ੍ਰਸਿੱਧ ਤੋਪਾਂ ਜਮਜਮਾ ਅਤੇ ਜੰਗੇ ਬਿਜਲੀ ਖਿਜ਼ਰੀ ਦਰਵਾਜ਼ੇ ਅੱਗੇ ਬੀੜੀਆਂ ਗਈਆਂ। ਅਜੇ ਥੋੜ੍ਹੇ ਹੀ ਗੋਲੇ ਚੱਲੇ ਸਨ ਕਿ ਕਿਲ੍ਹੇ ਦਰਵਾਜ਼ੇ ਨਾਲ ਲੱਗਵਾਂ ਬੁਰਜ ਡਿੱਗ ਪਿਆ, ਜਿਸ ਨਾਲ ਕਿਲ੍ਹੇ ਦੀ ਫਸੀਲ ਵਿੱਚ ਦੋ ਪਾੜ ਪੈ ਗਏ। ਠੀਕ ਉਸ ਸਮੇਂ ਜਦ ਕਿ ਕਿਲ੍ਹੇ 'ਚੋਂ ਗੋਲੀਆਂ ਤੇ ਗੋਲੀਆਂ ਦਾ ਮੀਂਹ ਵਰ ਰਿਹਾ ਸੀ, ਅਕਾਲੀ ਫੂਲਾ ਸਿੰਘ ਆਪਣੇ ਜਥੇ ਦੇ ਕੁਝ ਕੌਮੀ ਪਰਵਾਨਿਆਂ ਨਾਲ ਲੈ ਕੇ ਕਿਲ੍ਹੇ ਦੀਆਂ ਉਹਨਾਂ ਦਰਾੜਾਂ ਪਰ ਟੁੱਟ ਪਿਆ ਤੇ ਜਾਂਦੇ ਹੀ ਕਿਲ੍ਹੇ ਵਿੱਚ ਢਹਿ ਵੜਿਆ। ਅਕਾਲੀ ਜੀ ਨੂੰ ਇਸ ਤਰ੍ਹਾਂ ਮੌਤ ਦੇ ਮੂੰਹ ਪੈਂਦਾ ਦੇਖ ਕੇ ਖਾਲਸਾ ਫੌਜ ਵਿੱਚ ਕਿਹੜਾ ਇੰਨਾ ਮੁਰਦਾ ਦਿਲ ਸੀ ਜੋ ਪਿੱਛੇ ਖੜੋ ਰਹਿੰਦਾ। ਬਸ ਹਰ ਇੱਕ ਸਿੰਘ ਸੂਰਮਾ ਉਸ ਸਮੇਂ ਇਹੀ ਚਾਹੁੰਦਾ ਸੀ ਕਿ ਮੈਂ ਹੀ ਉੱਡ ਕੇ ਸਭ ਤੋਂ ਪਹਿਲਾਂ ਅਕਾਲੀ ਜੀ ਦੀ ਮਦਦ ਨੂੰ ਪਹੁੰਚਾਂ। ਸੋ ਹਜ਼ਾਰਾਂ ਸੂਰਮੇ ਅੱਖ ਦੇ ਪਲਕਾਰੇ ਵਿੱਚ ਕਿਲ੍ਹੇ ਵਿੱਚ ਜਾ ਵੜੇ। ਅਕਾਲੀ ਫੂਲਾ ਸਿੰਘ ਦੇ ਪਿੱਛੇ ਸਭ ਤੋਂ ਪਹਿਲਾਂ ਪਹੁੰਚਣ ਵਾਲਿਆਂ ਵਿੱਚ ਸਰਦਾਰ ਹਰੀ ਸਿੰਘ ਨਲੂਆ, ਸਰਦਾਰ ਮਹਾਂ ਸਿੰਘ, ਸਰਦਾਰ ਸ਼ਾਮ ਸਿੰਘ ਅਟਾਰੀ ਤੇ ਸਰਦਾਰ ਧੰਨਾ ਸਿੰਘ ਮਲਵਈ ਆਦਿ ਦੇ ਨਾਮ ਖਾਸ ਲਿਖਣ ਯੋਗ ਹਨ। ਇਹ ਆਪੋ ਆਪਣਿਆਂ ਜਥਿਆਂ ਨੂੰ ਨਾਲ ਲੈ ਕੇ ਝੱਟ ਕਿਲ੍ਹੇ ਵਿੱਚ ਦਾਖਲ ਹੋ ਗਏ। ਅੱਗੋਂ ਬਹਾਦਰ ਨਵਾਬ ਮੁਜ਼ੱਫਰ ਖਾਨ ਨੇ ਸਣੇ ਆਪਣੇ ਪੁੱਤਰਾਂ ਅਤੇ ਬੇਗਿਣਤ ਗਾਜ਼ੀਆਂ ਨਾਲ ਇਹਨਾਂ ਨੂੰ ਕਿਲ੍ਹੇ ਵਿੱਚ ਵੜਨ ਤੋਂ ਰੋਕਣਾ ਚਾਹਿਆ। ਇਸ ਸਮੇਂ ਉਸ ਘਮਸਾਨ ਦਾ ਜੰਗ ਮਚਿਆ ਤੇ ਉਹ ਸ੍ਰੀ ਸਾਹਿਬ ਚੱਲੀ ਕਿ ਮਾਨੋ ਪਰਲੋ ਗਈ। ਹੁਣ ਦੋਹਾਂ ਧਿਰਾਂ ਲਈ ਉਹ ਘੜੀ ਸੀ ਜਿਸ ਨੇ ਸਦਾ ਲਈ ਭਾਗਾਂ ਦਾ ਫੈਸਲਾ ਕਰਨਾ ਸੀ। ਇਸ ਲਈ ਕਿਸੇ ਵੱਲੋਂ ਵੀ ਕੋਈ ਕਸਰ ਬਾਕੀ ਨਾ ਛੱਡੀ ਗਈ। ਪਰ ਬਾਬਾ ਫੂਲਾ ਸਿੰਘ ਤੇ ਉਹਦੇ ਸਾਥੀ ਅਕਾਲੀਆਂ ਦੀ ਅਦੁੱਤੀ ਨਿਰਭੈਤਾ ਤੇ ਸਰਦਾਰ ਹਰੀ ਸਿੰਘ, ਸਰਦਾਰ ਧੰਨਾ ਸਿੰਘ, ਸਰਦਾਰ ਸ਼ਾਮ ਸਿੰਘ ਆਦਿ ਦੀ ਬੇਮਿਸਾਲ ਬਹਾਦਰੀ ਦਾ ਸਿੱਟਾ ਇਹ ਨਿਕਲਿਆ ਕਿ ਜੋਸ਼ੀਲਾ ਨਵਾਬ ਬੜੀ ਦਲੇਰੀ ਨਾਲ ਲੜਦਾ ਹੋਇਆ ਸਣੇ ਆਪਣੇ ਪੰਜਾਂ ਪੁੱਤਰਾਂ ਦੇ ਸ਼ਹੀਦ ਹੋ ਗਿਆ, ਜਿਨ੍ਹਾਂ ਦੇ ਨਾਮ ਇਹ ਹਨ: ਸ਼ਾਹ ਨਿਵਾਜ਼ ਖਾਨ, ਮੁਮਤਾਜ਼ ਖਾਨ, ਐਜਾਜ਼ ਖਾਨ, ਹੱਕ ਨਵਾਜ਼ ਖਾਨ ਅਤੇ ਬਾਜ਼ ਖਾਨ। ਛੇਵੇਂ ਪੁੱਤਰ ਜ਼ੁਲਫਕਾਰ ਅਲੀ ਖਾਨ ਨੂੰ ਕਈ ਫੱਟ ਤਲਵਾਰਾਂ ਦੇ ਲੱਗੇ ਹੋਏ ਸਨ, ਜੋ ਸਿਸਕਦਾ ਹੋਇਆ ਸਣੇ ਆਪਣੇ ਦੋ ਹੋਰ ਭਾਈਆਂ ਸਰਫਰਾਜ਼ ਖਾਨ ਤੇ ਅਮੀਰ ਬੇਗ ਖਾਨ ਦੇ ਉੱਥੇ ਹੀ ਫੜਿਆ ਗਿਆ। ਇੱਥੇ ਲਾਸ਼ਾਂ ਦੇ ਢੇਰਾਂ ਵਿੱਚੋਂ ਕੁਝ ਲਾਸ਼ਾਂ ਜੋ ਸ਼ਨਾਖਤ ਕੀਤੀਆਂ ਗਈਆਂ, ਉਹਨਾਂ ਦੇ ਨਾਮ ਇਹ ਹਨ: ਨਸਰੁੱਲਾ ਖਾਨ, ਜਾਨ ਮੁਹੰਮਦ ਖਾਨ ਬਾਦੋਜ਼ਈ, ਖੁਦਾ ਯਾਰ ਖਾਨ ਗਲੋਜ਼ਈ ਅਤੇ ਸਾਹਿਬਦਾਦ ਖਾਨ ਆਦਿ। ਮੁਜ਼ੱਫਰ ਖਾਨ ਦੇ ਸੰਬੰਧੀਆਂ ਤੇ ਕਿਲ੍ਹੇ ਦੀ ਫੌਜ ਵਿੱਚੋਂ 500 ਜਵਾਨਾਂ ਨੇ ਆਪਣੇ ਹਥਿਆਰ ਸਰਦਾਰ ਹਰੀ ਸਿੰਘ ਆਦਿ ਸਰਦਾਰਾਂ ਅੱਗੇ ਰੱਖ ਦਿੱਤੇ। ਇਹ ਜਿਉਂਦੇ ਗ੍ਰਿਫਤਾਰ ਕੀਤੇ ਗਏ ਸਨ। ਇਸ ਦੇ ਉਪਰੰਤ ਕਿਲ੍ਹੇ ਦੇ ਖਜ਼ਾਨੇ ਦੀਆਂ ਕੁੰਜੀਆਂ ਵਜ਼ੀਰ ਖਜ਼ਾਨੇ ਹੱਕ ਨਵਾਜ਼ ਖਾਨ ਨੇ ਅਕਾਲੀ ਫੂਲਾ ਸਿੰਘ ਦੇ ਹੱਥ ਵਿੱਚ ਦੇ ਦਿੱਤੀਆਂ, ਜੋ ਆਪ ਜੀ ਨੇ ਉਸੇ ਤਰ੍ਹਾਂ ਇਸ ਨੂੰ ਕੌਮੀ ਅਮਾਨਤ ਸਮਝ ਕੇ ਸ਼ਹਿਜ਼ਾਦਾ ਖੜਕ ਸਿੰਘ ਨੂੰ ਦੇ ਦਿੱਤੀਆਂ।
ਕਿਲ੍ਹੇ ਦੇ ਖਜ਼ਾਨੇ ਵਿੱਚੋਂ ਬਹੁਤ ਸਾਰਾ ਸੋਨਾ, ਚਾਂਦੀ ਤੇ ਨਕਦ ਰੁਪਈਆ ਮਿਲਿਆ। ਇਸ ਤਰ੍ਹਾਂ 7000 ਬੰਦੂਕਾਂ, 9 ਤੋਪਾਂ ਅਤੇ ਕਈ ਹਜ਼ਾਰ ਤਲਵਾਰਾਂ ਤੇ ਬਹੁਤ ਸਾਰਾ ਸਮਾਨੇ ਜੰਗ ਖਾਲਸੇ ਦੇ ਕਬਜ਼ੇ ਵਿੱਚ ਆ ਗਿਆ। ਇਸ ਦੇ ਬਾਅਦ ਸ਼ੁਜਾਬਾਦ ਦਾ ਕਿਲ੍ਹਾ ਬਿਨਾਂ ਕਿਸੇ ਲੰਮੀ ਲੜਾਈ ਦੇ ਸਰ ਕਰ ਲਿਆ ਗਿਆ, ਜਿਸ ਵਿੱਚ 5 ਵੱਡੀਆਂ ਤੋਪਾਂ ਤੇ ਹੋਰ ਬਹੁਤ ਸਾਰਾ ਜ਼ਖੀਰਾ ਜੰਗ ਮਿਲਿਆ। ਅਗਲੇ ਦਿਨ ਤੋਂ ਕਿਲ੍ਹੇ ਦੀ ਮੁਰੰਮਤ ਆਰੰਭ ਕਰ ਦਿੱਤੀ ਗਈ। ਸ਼ਹਿਜ਼ਾਦਾ ਖੜਕ ਸਿੰਘ ਦੇ ਹੁਕਮ ਨਾਲ ਬਹਾਦਰ ਨਵਾਬ ਮੁਜ਼ੱਫਰ ਖਾਨ ਅਤੇ ਉਸ ਦੇ ਪੁੱਤਰਾਂ ਦੀਆਂ ਲਾਸ਼ਾਂ ਬੜੀ ਭਾਰੀ ਫੌਜੀ ਸ਼ਾਨ ਨਾਲ ਪੀਰ ਬਾਵਲ ਹੱਕ ਦੇ ਮਕਬਰੇ ਵਿੱਚ ਦਫਨ ਕੀਤੀਆਂ ਗਈਆਂ। ਸ਼ਹਿਜ਼ਾਦੇ ਨੇ ਨਵਾਬ ਦੇ ਧਰਮ ਦੀ ਇੱਜ਼ਤ ਨੂੰ ਸਭ ਤਰ੍ਹਾਂ ਕਾਇਮ ਰੱਖਣ ਲਈ ਆਪਣੀ ਬਾਡੀਗਾਰਡ ਤੇ ਖਾਸ ਸਿੰਘਾਂ ਦਾ ਪਹਿਰਾ ਲਵਾ ਦਿੱਤਾ, ਤਾਂ ਕਿ ਪਰਦਾ ਨਸ਼ੀਨ ਤੀਵੀਆਂ ਵੱਲ ਕੋਈ ਉੱਚੀ ਨਿਗਾਹ ਨਾਲ ਨਾ ਤੱਕ ਸਕੇ। ਸ਼ਹਿਜ਼ਾਦਾ ਸਾਹਿਬ ਵੱਲੋਂ ਆਪਣੀ ਅਤੇ ਨਵਾਬ ਦੀ ਫੌਜ ਦੇ ਫੱਟੜਾਂ ਦੇ ਇਲਾਜ ਦਾ ਖਾਸ ਪ੍ਰਬੰਧ ਕੀਤਾ ਗਿਆ। ਮੁਲਤਾਨ ਦੀ ਫਤਿਹ ਦੀ ਖੁਸ਼ੀ ਭਰੀ ਖਬਰ ਉਸੇ ਵਕਤ ਸ਼ੇਰੇ ਪੰਜਾਬ ਨੂੰ ਸਰਦਾਰ ਫਤਿਹ ਸਿੰਘ ਆਹਲੂਵਾਲੀਏ ਦੇ ਡੇਰੇ ਦੇ ਵਿੱਚ ਇੱਕ ਸਾਹਿਬ ਸਿੰਘ ਨਾਮੀ ਸਿੰਘ ਨੇ ਹੱਥੀਂ ਭੇਜੀ ਗਈ। ਇਹ ਜਵਾਨ ਆਪਣੀ ਤੇਜ਼ ਰਫ਼ਤਾਰ ਸਾਂਢਣੀ ਲਈ ਉਸ ਸਮੇਂ ਅਦੁੱਤੀ ਮੰਨਿਆ ਜਾਂਦਾ ਸੀ। ਕਹਿੰਦੇ ਹਨ ਕਿ ਇਹ ਹਲਕਾਰਾ ਅਗਲੀ ਪ੍ਰਭਾਤ ਸਮੇਂ ਪਹਿਲੇ ਰਾਤ ਰਹਿੰਦੀ ਲਾਹੌਰ ਪਹੁੰਚ ਗਿਆ। ਅੱਗੋਂ ਸ਼ੇਰੇ ਪੰਜਾਬ ਆਪਣੇ ਨਿੱਤ ਦੇ ਨਿਯਮਾਂ ਅਨੁਸਾਰ ਅੰਮ੍ਰਿਤ ਵੇਲੇ ਇਸ਼ਨਾਨ ਕਰ ਰਹੇ ਸਨ ਕਿ ਪਹਿਰੇਦਾਰਾਂ ਨੇ ਹਲਕਾਰੇ ਨੂੰ ਮਹਾਰਾਜ ਦੀ ਹਜ਼ੂਰੀ ਵਿੱਚ ਪੇਸ਼ ਕੀਤਾ। ਇਸ ਨੇ ਦੂਰੋਂ ਹੀ ਬੜੇ ਜੋਸ਼ ਵਿੱਚ ਆਵਾਜ਼ ਦਿੱਤੀ, "ਸਰਕਾਰ, ਸਤਿਗੁਰੂ ਦੀ ਕਿਰਪਾ ਤੇ ਸਰਕਾਰ ਦੇ ਇਕਬਾਲ ਨਾਲ ਕੱਲ੍ਹ ਮੁਲਤਾਨ ਦਾ ਕਿਲ੍ਹਾ ਫਤਿਹ ਹੋ ਗਿਆ ਹੈ। ਸ੍ਰੀ ਹਜ਼ੂਰ ਨੂੰ ਲੱਖ ਲੱਖ ਵਧਾਈ ਹੋਵੇ।" ਇਸ ਅਤਿ ਖੁਸ਼ੀ ਭਰੀ ਖਬਰ ਸੁਣ ਕੇ ਸ਼ੇਰੇ ਪੰਜਾਬ ਦਾ ਦਿਲ ਖੁਸ਼ੀ ਅਤੇ ਸ਼ੁਕਰਗੁਜ਼ਾਰੀ ਨਾਲ ਗਦਾ-ਗਦ ਹੋ ਗਿਆ। ਆਪ ਨੇ ਉਸੇ ਵਕਤ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਅਰਦਾਸਾ ਸੋਧਿਆ ਅਤੇ ਦੇਰ ਤੀਕ ਆਪਣਾ ਸੀਸ ਧਰਤੀ ਤੇ ਟਿਕਾਈ ਰੱਖਿਆ। ਅਰਦਾਸੇ ਦੇ ਉਪਰੰਤ ਇੱਕ ਭਾਰੀ ਸੋਨੇ ਦੇ ਕੜਿਆਂ ਦੀ ਜੋੜੀ, ਇੱਕ ਬਹੁਮੁੱਲਾ ਕੈਂਠਾ, 500 ਰੁਪਈਆ ਰੋਕ, ਇੱਕ ਕੀਮਤੀ ਦੁਸ਼ਾਲਾ ਤੇ ਤਿਲਾਈ ਪੁਸ਼ਾਕਾਂ ਉਸ ਹਲਕਾਰੇ ਨੂੰ ਬਖਸ਼ੀਆਂ। ਉਸੇ ਵਕਤ ਲਾਹੌਰ ਦੇ ਕਿਲ੍ਹੇ ਤੋਂ ਤੋਪਾਂ ਦੀ ਸਲਾਮੀ ਉਤਾਰੀ ਗਈ, ਤਾਂ ਕਿ ਲਾਹੌਰ ਵਾਸੀ ਵੀ ਮੁਲਤਾਨ ਦੀ ਫਤਿਹ ਦੀ ਖੁਸ਼ੀ ਵਿੱਚ ਆਪਣੀ ਸਰਕਾਰ ਨਾਲ ਸ਼ਾਮਲ ਹੋ ਜਾਣ। ਇਹ ਖੁਸ਼ੀ ਭਰੀ ਖਬਰ ਪਲੋ ਪਲੀ ਵਿੱਚ ਸਾਰੇ ਸ਼ਹਿਰ ਵਿੱਚ ਪਸਰ ਗਈ ਅਤੇ ਹਰ ਪਾਸੇ ਖੁਸ਼ੀਆਂ ਦੇ ਸ਼ਾਦੀਆਨੇ ਵੱਜਣ ਲੱਗ ਪਏ। ਹੁਣ ਦੁਪਹਿਰ ਨੂੰ ਮੁਲਤਾਨ ਦੀ ਫਤਿਹ ਦੀ ਅਵਿਸਥਾਰ ਰਿਪੋਰਟ ਪਹੁੰਚ ਗਈ। ਸ਼ੇਰੇ ਪੰਜਾਬ ਨੇ ਸ਼ਹਿਜ਼ਾਦਾ ਖੜਕ ਸਿੰਘ ਨੂੰ ਲਿਖਿਆ ਕਿ ਨਵਾਬ ਮੁਜ਼ੱਫਰ ਖਾਨ ਦੇ ਪੁੱਤਰਾਂ ਤੇ ਸਾਰੇ ਪਰਿਵਾਰ ਨੂੰ ਬੜੀ ਇੱਜ਼ਤ ਤੇ ਸ਼ਾਹੀ ਸ਼ਾਨ ਨਾਲ ਸਾਡੇ ਪਾਸ ਲਾਹੌਰ ਭੇਜ ਦੇਵੋ। ਇਹ ਜਦ ਲਾਹੌਰ ਪਹੁੰਚੇ ਤਾਂ ਮਹਾਰਾਜਾ ਸਾਹਿਬ ਨੇ ਨਵਾਬ ਦੇ ਪੁੱਤਰ ਸਰਫਰਾਜ਼ ਖਾਨ ਤੇ ਜ਼ੁਲਫਕਾਰ ਅਲੀ ਖਾਨ ਨੂੰ ਬੜੀਆਂ ਭਾਰੀਆਂ ਜਗੀਰਾਂ ਸ਼ਰਕਪੁਰ ਅਤੇ ਨੌਲੱਖੇ ਵਿੱਚ ਬਖਸ਼ਿਆ। ਸ਼ੇਰੇ ਪੰਜਾਬ ਨੇ ਬੜੀ ਲੰਮੀ ਸੋਚ ਦੇ ਬਾਅਦ ਮੁਲਤਾਨ ਦੇ ਸ਼ੁਜਾਬਾਦ ਦੇ ਪ੍ਰਬੰਧ ਲਈ ਆਪਣੇ ਸਮੇਂ ਦੇ ਪ੍ਰਸਿੱਧ ਪ੍ਰਬੰਧਕ ਸਰਦਾਰ ਜੋਧ ਸਿੰਘ ਕਲਸੀਆ ਨੂੰ ਪਹਿਲਾ ਗਵਰਨਰ ਮੁਕੱਰਰ ਕੀਤਾ। ਹੁਣ ਜਦ ਫਤਿਹਯਾਬ ਫੌਜਾਂ ਲਾਹੌਰ ਪਹੁੰਚੀਆਂ ਤਾਂ ਇਹਨਾਂ ਦੀ ਅੱਗੋਂ ਬੜੇ ਵਾਜਿਆਂ ਗਾਜਿਆਂ ਨਾਲ ਅਗਵਾਈ ਕੀਤੀ ਗਈ। ਸ਼ੇਰੇ ਪੰਜਾਬ ਨੇ ਆਪ ਇਹਨਾਂ ਸੂਰਬੀਰਾਂ ਦੇ ਸਿਰਾਂ ਤੋਂ ਬੁੱਤਗੀਆਂ ਤੇ ਰੁਪਏ ਲੱਪਾ ਭਰ ਭਰ ਕੇ ਵਾਰੇ। ਇੱਕ ਵੱਡੇ ਦਰਬਾਰ ਵਿੱਚ ਹਰ ਇੱਕ ਅਧਿਕਾਰੀ ਨੂੰ ਯੋਗ ਇਨਾਮ ਤੇ ਜਗੀਰਾਂ ਅਤੇ ਖਿਲਤਾਂ ਬਖਸ਼ੀਆਂ। ਸਰਦਾਰ ਹਰੀ ਸਿੰਘ ਨਲੂਏ ਦੀ ਜਗੀਰ ਦੂਣੀ ਕਰ ਦਿੱਤੀ ਗਈ ਤੇ ਆਪ ਦੀ ਵੀਰਤਾ ਦੀ ਮਹਾਰਾਜਾ ਸਾਹਿਬ ਨੇ ਬੜੀ ਸ਼ਲਾਘਾ ਕੀਤੀ। ਲਓ ਜੀ, ਅੱਜ ਲਈ ਇੰਨਾ ਅਧਿਆਇ ਲੈ ਕੇ ਹਾਜ਼ਰ ਹਾਂ। ਅਧਿਆਇ ਇੱਥੇ ਹੀ ਖਤਮ ਕਰਦੇ ਹਾਂ। ਅਗਲਾ ਅਧਿਆਇ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਕਸ਼ਮੀਰ ਦੀ ਫਤਿਹ ਕੱਲ੍ਹ ਨੂੰ ਹਾਜ਼ਰ ਹੋਵਾਂਗੇ ਅਧਿਆਇ ਲੈ ਕੇ। ਤੇ ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਬਖਸ਼ਣਹਾਰ ਨੇ, ਸਿੰਘ ਨੂੰ ਅੱਗੇ ਤੋਂ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਆਪ ਜੀ ਨੂੰ ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।